ਇੱਕ ਸਟੈਪ ਹੁੰਦਾ, ਅਗਲਾ ਸਟੈਪ ਤੁਹਾਨੂੰ ਲੈਣਾ ਪੈਣਾ ਹੈ ਨਾ। ਉਹ ਮੇਰਾ ਸੀਗਾ ਲੁਧਿਆਣੇ ਤੋਂ ਮੋਹਾਲੀ ਤੱਕ ਦਾ। ਸੋ ਜਦੋਂ ਅਸੀਂ ਇੱਥੇ ਸ਼ਿਫਟ ਕੀਤੇ ਆ, ਉਦੋਂ ਮੰਮਾ ਨੇ ਮੇਰਾ ਪੂਰਾ ਸਾਥ ਦਿੱਤਾ।
ਮੰਮਾ ਫੇਰ ਵੀ ਨਾਲ ਹੀ।
ਮੰਮਾ ਨਾਲ ਹੀ, ਮਤਲਬ ਮੈਂ ਏਡੇ ਹੋ ਗਈ ਜੀ, ਮੰਮਾ ਦੇ ਨਾਲ ਹੀ ਹੋਇਆ। ਤੇ ਫਿਰ ਉਹ ਮਤਲਬ ਉਦੋਂ ਮੈਨੂੰ ਲੱਗਦਾ ਸੀਗਾ ਥੋੜਾ ਜਿਹਾ ਔਖਾ। ਸਟਾਰਟਿੰਗ ਦੇ ਵਿੱਚ ਦੇਖੋ ਸਭ ਲਈ ਔਖਾ ਹੁੰਦਾ ਹੈ ਨਾ, ਜਦੋਂ ਕਿਤੇ ਕੋਈ ਇੱਕ ਟਰਨਿੰਗ ਪੁਆਇੰਟ ਤੁਹਾਨੂੰ ਜਿੰਨਾ ਚਿਰ ਨਹੀਂ ਮਿਲ ਜਾਂਦਾ ਹੈ ਨਾ। ਮੈਨੂੰ ਲੱਗਦਾ ਬੇਸ਼ੱਕ ਦੀ ਭਾਜੀ ਮਿਲ ਵੀ ਜਾਵੇ, ਪਰ ਜਿਹੜਾ ਤੁਹਾਡਾ ਇਹ ਲਾਈਫ ਦਾ ਸਟਰਗਲ ਆ ਨਾ, ਹਰੇਕ ਲਾਈਨ 'ਚ ਇਹ ਮਰਦੇ ਦਮ ਤੱਕ ਇਹ ਜਾਰੀ ਰਹਿਣਾ ਚਾਹੀਦਾ ਔਰ ਚੱਲਦੇ ਰਹਿਣਾ ਚਾਹੀਦਾ। ਇਹ ਤਾਂ ਰਫਤਾਰ ਹੈ ਜ਼ਿੰਦਗੀ ਦੀ, ਜਿਵੇਂ ਇਹ ਨਹੀਂ ਰੁਕਦੀ ਉੱਦਾਂ ਹੀ ਤੁਹਾਡੀ ਮਿਹਨਤ ਵੀ ਨਹੀਂ ਰੁਕਣੀ ਚਾਹੀਦੀ, ਤਾਂ ਗੱਲ ਬਣਦੀ ਹੈ ਕਿਤੇ ਜਾ ਕੇ। ਦਿੱਕਤਾਂ ਵੈਸੇ ਤਾਂ ਜਿੱਥੇ ਕਹਿੰਦੇ ਹੁੰਦੇ ਆ ਕਿ ਮਾਂ ਖੜ੍ਹ ਜੇ ਨਾਲ ਆ ਕੇ, ਦਿੱਕਤਾਂ ਨਹੀਂ ਆਉਂਦੀਆਂ ਨਾ। ਸਭ ਤੋਂ ਔਖਾ ਕੰਮ ਇੱਕ ਕੁੜੀ ਦੇ ਲਈ ਕੀ ਹੁੰਦਾ ਵੀ ਘਰ ਛੱਡ ਕੇ ਕਿਤੇ ਬਾਹਰ ਜਾਣਾ, ਕਿਤੇ ਵੀ ਰਹਿਣਾ, ਸਰਵਾਈਵ ਕਰਨਾ ਔਖਾ ਹੁੰਦਾ। ਪਰ ਮੰਮਾ ਮੇਰੇ ਨਾਲ ਹਰ ਕਦਮ 'ਤੇ ਸੀਗੇ। ਜਦੋਂ ਅਸੀਂ, ਮੈਨੂੰ ਤਿੰਨ ਸਾਲ ਹੋ ਗਏ ਜਦੋਂ ਮੈਂ ਮੋਹਾਲੀ ਸ਼ਿਫਟ ਹੋਈ ਹਾਂ ਇੱਥੋਂ, ਲੁਧਿਆਣੇ ਤੋਂ ਹੈ ਨਾ, ਘਰੋਂ ਬ੍ਰਦਰ ਦੀ ਮੈਰਿਜ ਤੋਂ ਬਾਅਦ। ਰਿਲੀਜ਼ ਹੋਇਆ ਜੀ ਨੂੰਹ ਰਾਣੀ। ਸੋ ਮੇਰੇ ਆਪਣੇ ਚੈਨਲ ਤੋਂ ਹੋਇਆ, ਜੈਸਮੀਨ ਅਖ਼ਤਰ ਅਫੀਸ਼ੀਅਲ, ਸੱਬੇ ਵੀਰ ਦਾ ਲਿਖਿਆ ਹੋਇਆ, ਗੁਰਮਨ ਦਾ ਮਿਊਜ਼ਿਕ ਹੈ, ਬੀਟ ਕੌਪ ਹੋਣਾ ਦਾ ਮਿਊਜ਼ਿਕ ਹੈ, ਸੋ ਗੁਰਦਿੱਤ ਸਹਾਰਨ ਦਾ ਵੀਡੀਓ ਆ। ਸੋ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ ਔਰ ਗਾਣੇ ਨੂੰ ਸਪੋਰਟ ਕਰਿਓ, ਦੱਸਿਓ ਜ਼ਰੂਰ ਕਿ ਕਿੱਦਾਂ ਦਾ ਲੱਗਿਆ।
ਗਾਣੇ ਦੇ ਬੋਲ ਕੀ ਹੈ ਮੈਮ?
ਗਾਣੇ ਦੇ ਬਾਰੇ ਕੁਝ ਦੱਸ ਦਿਓ ਮੈਡਮ, ਕੁਝ ਸੁਣਾ ਦਿਓ।
ਤੈਨੂੰ ਬੇਬੇ ਦੀ ਬਣਾਉਣਾ ਨੂੰਹ ਰਾਣੀ ਨੀ, ਕਹਿੰਦਾ ਗਿੱਧਿਆਂ ਦੀ ਰਾਣੀ ਏ। ਗਾਣੇ ਦੇ ਇਹ ਬੋਲ ਨੇ।
ਦੋ ਦੋ ਸ਼ਬਦ ਸੁਣਾ ਦਿਓ।
ਗਾ ਕੇ ਸੁਣਾ ਦਿਓ ਜੀ।
ਗਾ ਕੇ ਸੁਣਾ ਦਿਓ ਮੈਡਮ।
ਗਾ ਕੇ ਸੁਣਾ ਦਿਓ ਮਾੜਾ ਜਿਹਾ।
ਦੋ ਕੁ ਲਾਈਨਾਂ ਗਾ ਕੇ।
ਪਿੱਛੇ ਪਿੱਛੇ ਆਵੇ ਜੱਟ ਜਿੱਧਰੋਂ ਵੀ ਲੰਘਾ ਨੀ, ਗੁੱਟ ਫੜ ਦਰਜਨ ਤੋੜ ਗਿਆ ਵੰਗਾਂ ਦੀ। ਹੋ ਗਈ ਚੜ੍ਹਦੀ ਜਵਾਨੀ ਉੱਤੋਂ ਬੰਦੇ ਖਾਨਦਾਨੀ, ਚੜ੍ਹਦੀ ਜਵਾਨੀ ਉੱਤੋਂ ਬੰਦੇ ਖਾਨਦਾਨੀ, ਹੱਥ ਚੰਦਰੇ ਦੇ ਵਿੱਚ ਬੰਦੇ ਖਾਣੀ ਨੀ, ਕਹਿੰਦਾ ਗਿੱਧਿਆਂ ਦੀ ਰਾਣੀ ਏ। ਤੈਨੂੰ ਬੇਬੇ ਦੀ ਬਣਾਉਣਾ ਨੂੰਹ ਰਾਣੀ, ਹੋ ਕਹਿੰਦਾ ਗਿੱਧਿਆਂ ਦੀ ਰਾਣੀ ਏ। ਸੋ ਮੇਰੇ ਬ੍ਰਦਰ ਹੁਣੀ ਆ ਚੁੱਕੇ ਨੇ। ਆਜੋ ਸ਼ਨਾਜ਼ ਵੀਰੇ, ਸਾਹਿਲ, ਆਜੋ ਆਜੋ ਪਲੀਜ਼ ਅੱਗੇ ਆਓ।
ਬੋਲੋ।
ਵੀ ਅਖਤਰ ਫੈਮਿਲੀ ਸੁਰੀਲਿਆਂ ਨਾਲ ਭਰੀ ਹੋਈ ਹੈ ਤੇ ਬੱਬੂ ਭਾ ਸਾਡੇ, ਗੁਰੀ ਭਾਜੀ ਤੇ ਮੰਮੀ ਜੀ ਸਾਡੇ।
ਪੂਰੀ ਐਕਟਰ ਹੈ।
ਬਹੁਤ ਸੋਹਣਾ ਗਾਣਾ ਹੈ ਔਰ ਸਾਰੇ ਗਾਣੇ ਹੁਣ ਤਾਂ ਇਹਨੇ ਖਿੱਚ ਕੇ ਰੱਖਿਆ ਹੋਇਆ ਕੰਮ, ਗਾਣੇ ਤੇ ਗਾਣਾ ਸਿੱਟ ਰਹੀ ਕੁੜੀ।
ਹਾਂ, ਔਰ ਸਾਰੇ ਸੁਪਰ ਹਿੱਟ ਜਾ ਰਹੇ।
ਸਾਰੇ ਗਾਣੇ ਬਹੁਤ ਅੱਛਾ ਰਿਸਪੌਂਸ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਚੰਗੇ ਆਰਟਿਸਟ, ਜਿਨ੍ਹਾਂ ਨੂੰ ਗਾਣਾ ਆਉਂਦਾ ਹੈ, ਜਿਹੜਾ ਗਾਣਾ ਜਾਣਦੇ ਹੈ, ਜਦੋਂ ਉਹਨਾਂ ਨੇ ਉਹਨਾਂ ਦੇ ਕੰਮ ਨੂੰ ਐਪਰੀਸੀਏਸ਼ਨ ਮਿਲਦਾ ਹੈ ਨਾ, ਉਹ ਸਭ ਤੋਂ ਇੰਪੋਰਟੈਂਟ ਹੁੰਦਾ, ਕਿਉਂਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਰਿਆਜ਼ ਕੀਤਾ ਹੈ, ਔਰ ਜਦੋਂ ਲੋਕ ਉਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਦੇ ਹੈ ਤਾਂ ਉਹ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੁੰਦੀ ਹੈ। ਸੋ ਜ਼ਿਆਦਾ ਸਪੋਰਟ ਕਰੋ ਇਸ ਗਾਣੇ ਨੂੰ ਵੀ, ਪਿਆਰ ਦਿਓ ਔਰ ਜਿੱਦਾਂ ਪਹਿਲਾਂ ਗਾਣੇ ਚੱਲੇ ਆ ਸਾਰੇ, ਇਹ ਵੀ ਚੱਲੇ, ਸਾਡੇ ਵੱਲੋਂ ਹੀ ਦੁਆਵਾਂ।
ਇੱਕ ਅੱਜ ਕਹਿੰਦੇ ਮੰਨਤ ਦਾ ਵੀ ਰਿਲੀਜ਼ ਹੋ ਰਿਹਾ ਗਾਣਾ।
ਸਾਡਾ ਗਾਣਾ ਅ, ਕਾਫੀ ਅੱਛਾ ਚੱਲ ਰਿਹਾ, ਸੂਟ ਗਾਜਰੀ। ਅ, ਬਹੁਤ ਸੋਹਣਾ ਗਾਣਾ, ਉਹ ਰੀਲਸ ਤੇ ਟ੍ਰੈਂਡਿੰਗ ਵੀ ਚੱਲ ਰਿਹਾ।
ਥੋੜਾ ਫਰੰਟ ਨੂੰ ਦੇਖੋ।
ਬਹੁਤ ਵਧੀਆ ਸਰ ਨੇ ਮਿਊਜ਼ਿਕ ਕੀਤਾ ਔਰ ਮੈਂ ਬਹੁਤ ਖੁਸ਼ਕਿਸਮਤ ਆਪਣੇ ਆਪ ਨੂੰ ਮੰਨਦੀ ਹਾਂ ਕਿ ਸਰ ਹੋਣਾਂ ਦੇ ਮਿਊਜ਼ਿਕ ਦੇ ਵਿੱਚ ਮੈਨੂੰ ਗਾਉਣ ਦਾ ਮੌਕਾ ਮਿਲਿਆ, ਕਿਉਂਕਿ ਇਹ ਉਹ ਲੋਕ ਨੇ ਐਕਚੁਅਲ ਜਿਨ੍ਹਾਂ ਨੂੰ ਮਿਊਜ਼ਿਕ ਕਰਨਾ ਆਉਂਦਾ ਹੈ।
ਮੈਡਮ।
ਗੁਰੀ ਭਾਜੀ ਹੋ ਗਏ, ਉਹਨਾਂ ਦੇ ਮਿਊਜ਼ਿਕ ਦੇ ਵਿੱਚ ਐਕਚੁਅਲੀ
ਕਹਿੰਦੀ ਹੁਣ ਮੈਂ ਕਿਹਦੇ ਕਿਹਦੇ ਕਿਹਦਾ ਕਿਹਦਾ ਮਾਣ ਰੱਖ ਲਾਂ,
ਉਹਨਾਂ ਦਾ ਗਾਣਾ ਉਹਨਾਂ ਦਾ ਗਾਣਾ ਉਹਨਾਂ ਦਾ ਗਾਣਾ ਟ੍ਰੈਂਡਿੰਗ ਚੱਲ ਰਿਹਾ, ਉਹਨਾਂ ਦਾ ਗਾਣਾ ਟ੍ਰੈਂਡਿੰਗ ਚੱਲ ਰਿਹਾ ਇੱਕੋ ਜਿਹੀ ਮੇਰਾ ਤੇ ਸੱਜਣ ਅਦੀਪ ਜੀ ਦੇ ਨਾਲ ਅਹ, ਅਸੀਂ
ਜਿੰਦ ਕੱਲੀ ਤੇ ਮੁਲਾਜ਼ੇ ਨਾਲ ਮਾੜੇ।
ਜੀ।
ਦੋਨਾਂ ਨੇ ਗਾਇਆ, ਉਹ ਗਾਣਾ ਟ੍ਰੈਂਡਿੰਗ ਚੱਲ ਰਿਹਾ। ਸਚਿਨ ਸਰ ਦੇ ਨਾਲ ਕੀਤਾ ਸੂਟ ਗਾਜਰੀ, ਉਹ ਟ੍ਰੈਂਡਿੰਗ ਚੱਲ ਰਿਹਾ, ਬਹੁਤ ਸੋਹਣਾ।
ਮੈਂ ਕੁੱਲ ਮਿਲਾ ਕੇ ਮੰਨਤ ਟ੍ਰੈਂਡਿੰਗ 'ਚ ਹੈ, ਅਸੀਂ ਤਾਂ ਠੀਕ
ਹਾਂਜੀ।
ਅੱਛਾ ਅੱਛਾ
ਹੈ।
ਗਾਣਾ ਚੱਲ ਰਿਹਾ।
ਅੱਛਾ, ਦੋ ਲਾਈਨਾਂ ਸੁਣਾਓ ਉਹਦੀਆਂ ਤੁਸੀਂ ਜਿਹੜਾ
ਸੁਣਾਓ ਵੀ।
ਸੁਣਾ ਦੇ ਸੂਟ ਗੱਜਰੀ ਸੁਣਾ, ਹੱਸ ਲੈ ਪਹਿਲੇ। ਇਹਨੂੰ ਐਕਚੁਅਲੀ ਗਾਣਾ ਗਾਣ ਲਈ ਕੋਈ ਹੱਸਣ ਲੱਗ ਜਾਂਦੀ।
ਕੋਈ ਨਹੀਂ, ਸ਼ੁਰੂ ਤੋਂ ਆਦਤ ਹੈ ਜੀ।
ਸਰ ਨੂੰ ਥੋੜਾ ਜਿਹਾ ਭੁੱਲੋ।
ਲੈ ਭੁੱਲ ਗਈ।
ਨਹੀਂ, ਸ਼ੁਰੂ ਤੋਂ ਆਦਤ ਹੈ ਜੀ, ਚਲੋ।
ਹਮ, ਸੂਟ ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆਇਆ, ਗਾਜਰੀ ਸਵਾਇਆ ਉੱਤੋਂ ਫਿੱਟ ਬੜਾ ਆਇਆ, ਲੱਗੇ ਰੀਝਾਂ ਨਾਲ ਚੰਦਰੇ ਨੀ ਹੋਣਾ ਏ ਸਵਾਇਆ, ਪਾ ਕੇ ਲੰਘੀ ਜਾ ਬਾਜ਼ਾਰੋਂ ਖੈਜਾ ਖੈਜਾ ਹੋ ਗਏ ਨੀ ਮੁੰਡੇ ਆਖਦੇ ਸੀ ਮੈਨੂੰ, ਆਖਦੇ ਸੀ ਮੈਨੂੰ, ਹਮ, ਬਹਿ ਹੋ ਗਏ ਨੀ ਮੁੰਡੇ
ਬਹਿ ਜਾ ਬਹਿ ਜਾ ਹੋ ਗਈ ਨੀ ਮੁੰਡੇ
ਮੇਨ ਲਾਈਨ ਤੇ ਆ ਕੇ ਬਹਿ ਜਾ ਬਹਿ ਜਾ ਹੋ ਗਈ।
ਆਖਦੇ ਸੀ ਮੈਨੂੰ, ਆਖਦੇ ਸੀ ਮੈਨੂੰ, ਬਹਿ ਜਾ ਬਹਿ ਜਾ ਹੋ ਗਏ ਨੀ ਮੁੰਡੇ ਆਖਦੇ ਸੀ ਮੈਨੂੰ।
ਆਪ ਹੀ ਬਹਿ ਗਈ।
ਮੈਂ ਤਾਂ ਹੀ ਸਰ ਨੂੰ ਕਿਹਾ ਸੀ, ਮੈਂ ਦੋ ਲਾਈਨਾਂ ਨਾਲ ਗਾ ਦਿਓ, ਭੁੱਲ ਜਾਂਦਾ।